ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੁਣਾਵਾਂਗੇ ਕਥਾ ਤਈਏ ਤਾਪ ਦੀ, ਜਿਸ ਨੂੰ ਸੁਣਨ ਨਾਲ ਕਹਿੰਦੇ ਨੇ ਕਿ ਤਈਆ ਤਾਪ ਦੂਰ ਹੋ ਜਾਂਦਾ ਹੈ। ਤੇ ਸ਼ੁਰੂ ਕਰਦੇ ਹਾਂ ਕਥਾ। ਸਾਖੀ ਭਾਈ ਲਾਲੋ। ਸ੍ਰੀ ਗੁਰੂ ਅਮਰਦਾਸ ਜੀ ਤੀਸਰੀ ਪਾਤਸ਼ਾਹੀ ਗੋਇੰਦਵਾਲ ਆਪਣੇ ਰੰਗ ਵਿੱਚ ਬੈਠੇ ਸੇ। ਇਤਨੇ ਵਿੱਚ ਇੱਕ ਮਾਈ ਨੇ ਚੀਕ ਮਾਰੀ। ਗੁਰੂ ਜੀ ਨੇ ਕਿਹਾ, ਖ਼ਬਰ ਲਵੋ, ਇਹ ਸ਼ਬਦ ਕੈਸਾ ਹੁਆ ਹੈ। ਗੁਰੂ ਜੀ ਕਾ ਹੁਕਮ ਮੰਨ ਕੇ ਇੱਕ ਸਿੱਖ ਗਿਆ, ਜਾ ਕੇ ਦੇਖੇ ਤਾਂ ਉਹ ਬੁੱਢੀ ਰੋਂਦੀ ਹੈ। ਸਿੱਖ ਨੇ ਪੁੱਛਿਆ, ਕੀ ਹੋਇਆ? ਪਾਸੋਂ ਲੋਕਾਂ ਨੇ ਕਿਹਾ, ਇਸ ਦਾ ਪੁੱਤਰ ਤਈਏ ਤਾਪ ਕਰਕੇ ਸ਼ਾਂਤ ਹੋਇਆ ਹੈ। ਇਤਨੀ ਬਾਤ ਸੁਣ ਕੇ ਮੁੜ ਆਇਆ ਤੇ ਆਇਆ ਗੁਰੂ ਜੀ ਪਾਸ ਬੇਨਤੀ ਕੀਤੀ ਤੇ ਸੱਚੇ ਪਾਤਸ਼ਾਹ ਜੀ, ਇੱਕ ਮਾਈ ਦਾ ਬੇਟਾ ਸ਼ਾਂਤ ਹੋ ਗਿਆ ਹੈ, ਹੁਕਮ ਹੋਇਆ ਹੈ, ਕਿਉਂ ਕਰ ਸ਼ਾਂਤ ਹੋਇਆ? ਸਿੱਖ ਨੇ ਕਿਹਾ, ਸੱਚੇ ਪਾਤਸ਼ਾਹ ਜੀ, ਤਈਏ ਤਾਪ ਕਰਕੇ ਸ਼ਾਂਤ ਹੋਇਆ।